ਮੁਲਾਜ਼ਮ ਏਕਤਾ, ਸਾਡੇ ਹੱਕ, ਸਾਡੇ ਹੱਕ।
ਹਾਂਜੀ ਪੰਗਾ ਸਾਹਿਬ, ਆਪਾਂ ਇਹ ਸਟ੍ਰਾਈਕ ਕੀਤੀ ਹੈ, ਕਿਸ ਵਜ੍ਹਾ ਨਾਲ, ਕਾਹਦੇ ਹੋਈ ਹੈ, ਕੀ ਕਾਰਨ ਬਣਿਆ ਸਟ੍ਰਾਈਕ ਦਾ ਆਪਣਾ ਜਾਣ ਦਾ?
ਇਹ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਆਪਣੇ ਪੰਦਰਾਂ ਡੰਪ ਚੱਲਦੇ ਸੀ ਸੈਕੰਡਰੀ ਪੁਆਇੰਟ ਜੀ, ਜਿੱਥੇ ਆਪਾਂ ਵੱਖ-ਵੱਖ ਏਰੀਆ ਦੇ ਵਿੱਚ ਕੂੜਾ ਇਕੱਠਾ ਕਰਕੇ ਸੈਕੰਡਰੀ ਪੁਆਇੰਟ ਬਣਾਉਂਦੇ ਸੀਗੇ, ਜਿੱਥੋਂ ਆਪਾਂ ਗੱਡੀਆਂ ਲੋਡ ਕਰਾ ਕੇ ਡੰਪ 'ਤੇ ਭੇਜਦੇ ਸੀ।
ਅੱਛਾ ਜੀ। ਹੂੰ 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 ਹੂੰ
ਹੌਲੀ ਹੌਲੀ ਕਰਦੇ ਕਰਦੇ ਅਫਸਰਾਂ ਦੀ ਨਲਾਇਕੀ ਦੀ ਵਜ੍ਹਾ ਦੇ ਨਾਲ ਜਾਂ ਐਮ ਸੀ ਸਾਹਿਬਾਨਾਂ ਦੀ ਵਜ੍ਹਾ ਦੇ ਨਾਲ ਸਾਡੇ ਚਾਰ ਪੁਆਇੰਟ ਰਹਿ ਗਏ ਜੀ ਸੈਕੰਡਰੀ ਪੁਆਇੰਟ।
ਹੂੰ ਹੂੰ ਪੰਦਰਾਂ ਚੋਂ
ਪੰਦਰਾਂ ਵਿੱਚੋਂ ਚਾਰ ਰਹਿ ਗਏ ਜੀ, ਗਿਆਰਾਂ ਗਾਇਬ ਹੋ ਗਏ ਜੀ।
ਗਿਆਰਾਂ ਗੈਪ ਹੋ ਗਏ।
ਜਦੋਂ ਗਿਆਰਾਂ ਗਾਇਬ ਹੋ ਗਿਆ ਜੀ, ਹੁਣ ਚੌਂ ਦੀ ਪ੍ਰੋਬਲਮ ਆ ਰਹੀ ਆ। ਜਿਹੜਾ ਬੇਦੀ ਕਲੋਨੀ ਦਾ ਕੂੜਾ ਉਹ ਬੀਬੀ ਖਿੱਚ ਕੇ ਬੱਸ ਸਟੈਂਡ 'ਤੇ ਲੈ ਕੇ ਆਉਂਦੀ,
ਅੱਛਾ, ਕਾਫੀ ਦੂਰ ਪੈ ਜਾਂਦਾ ਏਰੀਆ।
ਕਾਫੀ ਦੂਰ ਪੈਂਦਾ ਜੀ। ਇਸ ਕਰਕੇ ਨਾ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ ਵੀ ਸਾਨੂੰ ਦੁਬਾਰਾ ਨਾ ਉੱਧਰ ਪੁਆਇੰਟ ਦਿੱਤੇ ਜਾਣ,
ਠੀਕ ਹੈ। ਤੇ ਉਹੀ ਪੁਆਇੰਟ ਖੋਲ੍ਹੇ ਜਾਣ ਜਿਹੜੇ ਬੰਦ ਕੀਤੇ।
ਖੋਲ੍ਹੇ ਜਾਣ ਜੀ। ਹਾਂਜੀ, ਜਿੱਦਾਂ ਵਾਰਡ ਨੰਬਰ ਦੋ, ਵਾਰਡ ਨੰਬਰ ਤਿੰਨ, ਵਾਰਡ ਨੰਬਰ ਚਾਰ ਜੀ ਅਤੇ ਪੰਜ।
ਠੀਕ ਹੈ। ਹਾਂਜੀ, ਤੁਸੀਂ ਇਹ ਗੱਲ ਸਾਰੀ ਅਫਸਰਾਂ ਸਾਹਿਬ ਤੇ ਲਿਆਂਦੀ ਹੈ ਦੁਕਾਨ?
ਹਾਂਜੀ ਹਾਂਜੀ ਸਰ, ਸਾਡਾ ਜੀ ਇੱਕ ਮਹੀਨੇ ਤੋਂ ਇਹਨਾਂ ਦੇ ਨਾਲ ਡਿਸਕਸ ਹੋ ਰਹੀ ਹੈ, ਐਮ ਸੀ ਸਾਹਿਬ ਨਾਲ ਅਤੇ ਈ ਓ ਸਾਹਿਬ ਦੇ ਨਾਲ, ਸਾਡਾ ਕੋਈ ਹੱਲ ਨਹੀਂ ਕਰ
ਕੀ ਕਹਿੰਦੇ ਅਫਸਰ, ਕੀ ਕਹਿੰਦੇ ਆ? ਠੀਕ ਹੈ ਜੀ। ਠੀਕ ਹੈ। ਕੋਈ ਹੱਲ ਨਹੀਂ ਹੋਇਆ ਜਿਸ ਕਰਕੇ ਸਟ੍ਰਾਈਕ ਕਰਤੀ ਹੈ।
ਇਸ ਕਰਕੇ ਸਟ੍ਰਾਈਕ 'ਤੇ ਬੈਠੇ ਹਾਂ ਜੀ। ਸਾਡੇ ਕੋਲ ਜਗ੍ਹਾ ਹੀ ਹੈ ਨਹੀਂ ਕੂੜਾ ਸੁੱਟਣ ਵਾਸਤੇ।
ਠੀਕ ਹੈ।
ਜੇ ਕੋਈ ਬੀਬੀ ਜਾਂਦੀ ਰਿਕਸ਼ਾ ਲੈ ਕੇ, ਉਹਨੂੰ ਮੁਹੱਲੇ ਵਾਲੇ ਜਾਂ ਐਮ ਸੀ ਬੋਲਦੇ।
ਠੀਕ ਹੈ।
ਪਰਸੋਂ ਵਿੱਕੀ ਖੋਸਲਾ ਬੋਲਿਆ ਜੀ ਸਾਡੀ ਬੀਬੀ ਲੇਡੀਜ਼ ਨੂੰ ਉੱਥੇ ਬੋਲਣ ਕਰਕੇ ਅਸੀਂ ਉਹਦੇ ਨਾਲ ਕੋਈ ਗੱਲ ਨਹੀਂ ਕੀਤੀ।
ਅੱਛਾ।
ਅਸੀਂ ਈਓ ਸਾਹਿਬ ਨੂੰ ਦੱਸਿਆ ਵੀ ਸਰ ਅਸੀਂ ਸਟ੍ਰਾਈਕ 'ਤੇ ਬੈਠੇ ਜੀ, ਜਿੰਨਾ ਚਿਰ ਸਾਨੂੰ ਜਗ੍ਹਾ ਨਹੀਂ ਦਿੱਤੀ ਜਾਂਦੀ ਉਨਾ ਚਿਰ ਅਸੀਂ ਸਟ੍ਰਾਈਕ 'ਤੇ ਬੈਠੇ ਹਾਂ ਜੀ।
ਮਤਲਬ ਮੇਨ ਮੁੱਦਾ ਇਹ ਆ ਵੀ ਜਦ ਤਾਈਂ ਕੂੜਾ ਚੱਕਣ ਤੋਂ ਬਾਅਦ ਕੂੜਾ ਸਿੱਟਣ ਦੀ ਥਾਂ ਹੈ ਨਹੀਂ, ਸੈਕੰਡਰੀ ਪੁਆਇੰਟ ਹੈ ਨਹੀਂ ਜਿੱਥੇ ਮਤਲਬ ਜਿੱਥੋਂ ਕਲੈਕਸ਼ਨ ਹੋ ਸਕੇਗਾ ਵੀ ਤੁਸੀਂ ਉਹ ਮੰਗ।
ਹਾਂਜੀ, ਸੈਕੰਡਰੀ ਪੁਆਇੰਟ ਹੈ ਨਹੀਂ ਸਾਡੇ। ਹਾਂਜੀ, ਕਲੈਕਟ ਹੋ ਸਕੇ। ਜੇ ਸਾਨੂੰ ਜਗ੍ਹਾ ਦਿੱਤੀ ਜਾਂਦੀ ਹੈ ਸਾਨੂੰ ਅੱਜ ਦੇ ਨਾਲ ਅਸੀਂ ਅੱਜ ਹੀ ਕੰਮ ਸ਼ੁਰੂ ਕਰ ਦਾਂਗੇ।
ਠੀਕ।
ਬਾਕੀ ਸਾਡੀ ਜਿਹੜੀ ਸਰ ਡਿਮਾਂਡ ਹੈਗੀ ਆ ਵੀ ਠੇਕੇਦਾਰੀ ਸਿਸਟਮ ਬੰਦ ਕਰਕੇ ਸਾਡੇ ਵੀਹ ਮੁਲਾਜ਼ਮ ਰੱਖ ਕੇ ਅਸੀਂ ਸਫਾਈ ਵਾਲਿਆਂ ਤੋਂ ਕੰਮ ਕਰਾਇਆ ਜਾਵੇ ਸ਼ਹਿਰ ਦਾ,
ਠੀਕ ਹੈ। ਜਿਹੜਾ ਠੇਕੇਦਾਰੀ ਠੇਕੇ ਤੋਂ ਕੰਮ ਕਰਾਉਂਦੇ ਉਹ ਬੰਦ ਕਰਤਾ ਜਾਵੇ।
ਉਹ ਬੰਦ ਕਰ ਦਿੱਤਾ ਜਾਵੇ। ਸਤਾਈ ਲੱਖ ਰੁਪਇਆ, ਸਤਾਈ ਲੱਖ ਰੁਪਈਆ ਹੈਗਾ ਜੀ ਸਾਲ ਦੀ ਉਹਦੀ, ਜਿਹੜਾ ਆਪਾਂ ਠੇਕੇਦਾਰ ਨੂੰ ਦੇਣਾ ਜੀ।
ਠੀਕ ਹੈ। ਠੀਕ ਹੈ।
ਜਦੋਂ ਅਸੀਂ ਕਹਿੰਦੇ ਵੀ ਵੀਹ ਬੰਦੇ ਰੱਖੋ ਜੀ, ਕਹਿੰਦੇ ਸਾਡੇ ਕੋਲ ਤਨਖਾਹ ਹੈ ਨਹੀਂ।
ਸਾਡੇ ਕੋਲ ਪੈਸੇ ਹੈ ਨਹੀਂ।
ਹਜੇ ਕਿ ਵੀਹ ਬੰਦਿਆਂ ਦਾ ਦੋ ਲੱਖ ਰੁਪਇਆ ਮਹੀਨੇ ਦਾ ਖਰਚਾ ਆਉਣਾ ਜੀ, ਜੇ ਉਹ ਸਾਲ ਦਾ ਚੌਵੀ ਲੱਖ ਰੁਪਇਆ ਬਣ ਗਿਆ ਜੀ, ਤਾਂ ਵੀ ਤਿੰਨ ਬਚਦਾ ਜੀ।
ਠੀਕ ਹੈ ਜੀ। ਤਾਂ ਵੀ ਤਿੰਨ ਲੱਖ ਰੁਪਏ ਪਾਓ।
ਬਾਕੀ ਸਾਡਾ ਜਿਹੜਾ ਸ਼ਹਿਰ ਚੋਂ ਕਲੈਕਸ਼ਨ ਹੋਊਗੀ ਉਹ ਵੀ ਅਸੀਂ ਕਮੇਟੀ ਨੂੰ ਜਮ੍ਹਾਂ ਕਰਾਉਣੀ ਆ ਸੱਠ ਸੱਤਰ ਹਜ਼ਾਰ ਰੁਪਈਆ, ਇਹ ਵੀ ਸਾਨੂੰ ਸਾਢੇ ਤਿੰਨ ਲੱਖ ਰੁਪਇਆ ਬਚਦਾ ਜੀ ਜਦੀ ਆਪਾਂ ਵੀਹ ਮੁਲਾਜ਼ਮ ਰੱਖ ਕੇ ਜੀ।
ਠੀਕ ਹੈ ਜੀ। ਠੀਕ।
ਅਤੇ ਬਾਕੀ ਸ਼ਹਿਰ ਵਧਣ ਕਰਕੇ ਜੀ ਮੁਲਾਜ਼ਮਾਂ ਦੀ ਘਾਟ ਆ।
ਉਹ ਭਰਤੀ ਹੋਣੀ ਚਾਹੀਦੀ।
ਸਾਰਿਆਂ ਨੂੰ ਜੈ ਵਾਲਮੀਕੀ ਜੀ। ਮੈਂ ਸਫਾਈ ਯੂਨੀਅਨ ਪ੍ਰਧਾਨ ਸਬਕਾ। ਅੱਜ ਇਹ ਮੁੱਦਾ ਸਾਡਾ ਬਣਿਆ, ਸਾਡੇ ਜਿਹੜੇ ਮੁਲਾਜ਼ਮ ਆ ਕਾਫੀ ਟਾਈਮ ਤੋਂ ਕੂੜੇ ਦੀ ਜਿਹੜੇ ਆ ਜਗ੍ਹਾ ਤੋਂ ਪਰੇਸ਼ਾਨ ਨੇ। ਇਹਨਾਂ ਦਾ ਮਸਲਾ ਕੋਈ ਵੀ ਹੱਲ ਨਹੀਂ ਕਰ ਸਕਿਆ। ਸਾਡੇ ਜਿਹੜੇ ਮੁਲਾਜ਼ਮ ਆ ਉਹ ਦੇਖੋ ਕਿੱਡੀ ਰੇਲਵਾ ਰੋਡ ਤੋਂ ਖਿੱਚ ਕੇ ਬੱਸ ਸਟੈਂਡ 'ਤੇ ਕੂੜਾ ਲਿਆ ਰਹੇ ਨੇ ਅਤੇ ਉਹਨਾਂ ਦਾ ਕੋਈ ਵੀ ਵਾਰੀ ਵਾਰਸ ਹੈ ਨਹੀਂ।
ਜੇ ਅਸੀਂ ਕਿਸੇ ਐਮ ਸੀ ਨੂੰ ਕਹਿੰਦੇ ਹਾਂ ਵੀ ਸਾਡੇ ਵੀ ਇਹ ਇਸ ਚੀਜ਼ ਦਾ ਹੱਲ ਕਰੋ ਤੇ ਉਹ ਨਹੀਂ ਕਰ ਸਕਦੇ। ਜੇ ਅਫਸਰਾਂ ਨੂੰ ਕਹਿੰਦੇ ਆ ਤੇ ਉਹ ਕਹਿੰਦੇ ਜੀ ਸਾਡੇ ਕੋਲ ਨਹੀਂ ਹੈਗਾ ਜੀ। ਤੇ ਹੁਣ ਅਸੀਂ ਮੁਲਾਜ਼ਮ ਕਿੱਥੇ ਜਾਈਏ? ਮੂਹਰੇ ਦੇਖੋ ਗਰਮੀ ਦਾ ਕਹਿਰ ਆ, ਵੀ ਜੇ ਮੁਲਾਜ਼ਮ ਕੋਈ ਡਿੱਗ ਗਿਆ ਚੱਕਰ ਖਾ ਕੇ ਤੇ ਇੰਨੀ ਧੁੱਪ 'ਚ, ਤੇ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ ਕਿ ਐਮ ਸੀ ਜ਼ਿੰਮੇਵਾਰ ਹੈ?
ਇਸ ਕਰਕੇ ਕੰਮ ਬੰਦ ਆ ਮਤਲਬ?
ਹਾਂਜੀ, ਇਸ ਕਰਕੇ ਅਸੀਂ ਆਹ ਕੰਮ ਬੰਦ ਕੀਤਾ ਪਿਆ, ਹੜਤਾਲ ਕੀਤੀ ਪਈ ਹੈ। ਵੀ ਅਸੀਂ ਇਹ ਕਹਿੰਦੇ ਹਾਂ ਵੀ ਸਾਡੇ ਜਿਹੜੇ ਆਹ ਆਹ ਜਿਹੜੀ ਜਗ੍ਹਾ ਦਾ ਪ੍ਰੋਬਲਮ ਆ ਕੂੜਾ ਸੁੱਟਣ ਦੀ, ਵੀ ਇਹ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤੇ ਨਹੀਂ ਤਾਂ ਫਿਰ ਸੰਘਰਸ਼ ਤੇਜ਼ ਕੀਤਾ ਜਾਊਗਾ ਜੀ।